ਮਿੱਤਰੋ, ਚੀਜ਼ ਦੇਖਣ ਵਾਲੀ ਹੈ, ਨਿੰਮ ਦੀ ਸਾਬਣੇ ਤਿਆਰ ਕਰਤੀ ਔਰ ਸੌ ਪਰਸੈਂਟ ਆਰਗੈਨਿਕ ਹੈ, ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ। ਜਿਹੜਾ ਨਿੰਮ ਦਾ ਕਲਰ ਹੁੰਦਾ ਸਾਬਣ ਤੇ ਉਹ ਆਇਆ ਹੋਇਆ ਹੈ। ਪੰਜਾਬੀ ਭਰਾ ਹੈ, ਲੌਂਗੋਵਾਲ ਸ਼ਹਿਰ ਹੈ, ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਤੇ ਬਾਈ ਜੀ, ਜੇ ਮੈਂ ਇਹਦੇ ਫਾਇਦੇ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਮੈਂ ਗਿ- ਗਿਣਾਉਂਦੇ ਗਿਣਾਉਂਦੇ ਉਹ ਹੋ ਜਾਊਗਾ।
ਬਿਲਕੁਲ ਬਾਈ ਜੀ, ਜਿਵੇਂ ਦੇਖੋ ਵਾਲ ਝੜਦੇ ਆ, ਸਕਿਨ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਅਲਰਜੀ ਆ, ਡਾਕਟਰਾਂ ਦੇ ਜਾ ਜਾ ਕੇ ਤੁਸੀਂ ਅੱਕ ਗਏ।
ਹਾਂ। ਸਹੀ ਗੱਲ ਹੈ ਭਰਾ।
ਮੰਨ ਲਾ ਵੀ ਇੱਕ ਲੇਡੀ ਦਾ ਫੋਨ ਆਇਆ, ਕਹਿੰਦੀ ਮੰਨ ਲਾ ਵੀ ਮੈਂ ਹਜ਼ਾਰਾਂ ਰੁਪਏ ਜਿਹੜੇ ਤੇ ਖਰਚ ਚੁੱਕੀ ਆ, ਸਕਿਨ ਪ੍ਰੋਬਲਮ ਸੀ, ਪਰ ਉਹ ਕਹਿੰਦੀ ਵੀ ਮੈਨੂੰ ਯਕੀਨ ਨਹੀਂ ਆਉਂਦਾ ਵੀ ਤੁਸੀਂ ਚਾਲੀ ਰੁਪਏ ਨਾਲ ਠੀਕ ਕਰ ਦੋਗੇ।
ਹਾਂ। ਹਾਂ।
ਅੱਜ ਉਹਦਾ ਬਕਾਇਦਾ ਮੈਂ ਉਹਦਾ ਕੰਟੈਕਟ ਨੰਬਰ ਦੇ ਸਕਦਾ, ਸਾਰਾ ਪਿੰਡ ਦੱਸ ਸਕਦਾ, ਚਾਲੀ ਰੁਪਿਆਂ ਦੇ ਵਿੱਚ ਉਹਦੀ ਸਕਿਨ ਦੀ ਸਮੱਸਿਆ
ਇੱਕ ਹੋਰ ਚੀਜ਼ ਆ ਇਹਦੇ ਨਾਲ, ਇਹ ਨਹੀਂ ਹੈ ਕਿ ਇਕੱਲੀ ਤੁਸੀਂ ਬਾਡੀ ਵਾਸ਼ ਕਰਨੀ ਆ। ਪਹਿਲੀ ਇਹੋ ਜੀ ਸਾਬਣ ਹੈ ਵੀਰ ਦੀ ਕੁਦਰਤੀ ਤਰੀਕੇ ਨਾਲ ਬਣਾਈ ਹੋਈ, ਆਰਗੈਨਿਕ ਫੁੱਲ ਬਾਡੀ ਵਾਸ਼।
ਹਾਂਜੀ।
ਤੁਸੀਂ ਇਹਦੇ ਵਾਲਾਂ ਤੇ ਵੀ ਲਾ ਸਕਦੇ ਹੋ, ਚਿਹਰੇ ਤੇ ਵੀ ਲਾ ਸਕਦੇ ਹੋ, ਸਾਰੀ ਬਾਡੀ ਤੇ ਲਾ ਸਕਦੇ ਹੋ।